ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di. Bathinda ਵੈਸ਼ਨੋ ਮੰਦਿਰ ਦੇ ਸਾਹਮਣੇ ਪਟੇਲ ਨਗਰ ਦੇ ਵਿੱਚ ਪ੍ਰਦੀਪ ਮਿਸ਼ਰਾ ਜੀ ਸ਼ਿਵ ਮਹਾਪੁਰਾਣ ਦੀ ਕਥਾ ਕਰਨ ਆ ਰਹੇ ਹਨ, ਜਿ ਜੋ ਕਿ ਛੇ ਮਾਰਚ ਤੋਂ ਬਾਰਾਂ ਮਾਰਚ ਤੱਕ ਚੱਲੇਗੀ, ਜਿਸ ਦੀਆਂ ਜ਼ੋਰਦਾਰ ਤਿਆਰੀਆਂ ਚੱਲ ਰਹੀਆਂ ਹਨ।
ਹੋ ਰਹੀ ਹੈ ਜਿਹੜੀ ਇਸ ਵਾਰ ਕਿਹੜੀ ਜਗ੍ਹਾ ਤੇ ਹੋ ਰਹੀ ਹੈ?
ਇਹ ਵੈਸ਼ਨੋ ਦੇਵੀ ਮੰਦਿਰ ਦੇ ਸਾਹਮਣੇ ਪਟੇਲ ਨਗਰ ਤਕਰੀਬਨ ਵੀਹ ਏਕੜ ਜਗ੍ਹਾ ਗਰਾਊਂਡ ਹੈ, ਜਿੱਥੇ ਕਥਾ ਹੋ ਰਹੀ ਹੈ ਔਰ ਇੱਥੇ ਅੰਤਰਰਾਸ਼ਟਰੀ ਕਥਾਵਾਚਕ ਪ੍ਰਦੀਪ ਮਿਸ਼ਰਾ ਜੀ ਆ ਰਹੇ ਨੇ। ਇਹ ਪੰਜਾਬ ਦੇ ਵਿੱਚ ਦੂਸਰੀ ਵਾਰ ਆ ਰਹੇ ਨੇ ਤੇ ਬਠਿੰਡਾ ਦੇ ਲੋਕ ਬੜੇ ਖੁਸ਼ਕਿਸਮਤ ਨੇ ਵੀ ਉਹਨਾਂ ਨੂੰ ਲਗਾਤਾਰ ਦੂਸਰੀ ਵਾਰ ਬਠਿੰਡਾ ਦੇ ਵਿੱਚ ਹੀ ਆਪਾਂ ਪੂਰੀ ਕੋਸ਼ਿਸ਼ ਕਰਕੇ ਉਹਨਾਂ ਨਾਲ ਰਿਕੁਐਸਟ ਕਰਕੇ ਇੱਥੇ ਲੈ ਕੇ ਆ ਰਹੇ ਹਾਂ ਤੇ ਇੱਥੇ ਕਥਾ ਹੋ ਰਹੀ ਹੈ।
ਕਪਿਲ ਥੋੜਾ ਕਰੀ ਪਿੱਛੇ।
ਛੇ ਤਰੀਕ ਤੋਂ ਲੈ ਕੇ ਬਾਰਾਂ ਤਰੀਕ ਤੱਕ ਕਥਾ ਹੋਏਗੀ। ਪੰਜ ਤਰੀਕ ਨੂੰ ਸ਼ੋਭਾ ਯਾਤਰਾ ਪੋਸਟ ਆਫਿਸ ਬਾਜ਼ਾਰ ਤੋਂ ਚੱਲ ਕੇ ਤੇ ਆਪਣੀ ਹਨੂੰਮਾਨ ਮੂਰਤੀ ਤੱਕ ਸਮਾਪਤ ਹੋਏਗੀ।
ਸਰ, ਅ, ਕਿੰਨੇ ਏਕੜ ਦੇ ਵਿੱਚ ਇਹ ਜਗ੍ਹਾ ਜਿੱਥੇ ਹੋਣੀ ਹੈ ਤੇ?
ਇਹ ਅਪਰੋਕਸੀਮੇਟਲੀ ਵੀਹ ਏਕੜ ਜਗ੍ਹਾ ਹੈ, ਜਿਹਦੇ ਵਿੱਚ ਸਾਰੇ ਅਰੇਂਜਮੈਂਟਸ ਕੀਤੇ ਗਏ ਨੇ, ਚਾਹੇ ਉਹ ਕਿਚਨ ਦਾ ਅਰੇਂਜਮੈਂਟ ਹੈ, ਲੰਗਰ ਦਾ ਅਰੇਂਜਮੈਂਟ ਹੈ, ਵਾਸ਼ਰੂਮ ਦਾ ਅਰੇਂਜਮੈਂਟ ਹੈ, ਟੋਇਲਟਸ ਦਾ ਅਰੇਂਜਮੈਂਟ ਹੈ ਤੇ ਜਿੰਨਾ ਵੀ ਤੁਸੀਂ ਦੇਖ ਰਹੇ ਹੋ ਟੈਂਟ ਲੱਗ ਰਿਹਾ ਤੇ ਸਾਰੇ ਕਥਾ ਦੇ ਲੋਕੀ ਆਨੰਦ ਲੈਣ ਵਾਸਤੇ ਹੋ ਰਹੇ।
ਸਰ, ਪਾਸ ਦਾ ਅਰੇਂਜਮੈਂਟ ਕਿਸ ਤਰ੍ਹਾਂ ਜੀ?
ਪਾਸ ਦਾ ਅਰੇਂਜਮੈਂਟ ਬ੍ਰਦਰ, ਇੱਥੇ ਤਕਰੀਬਨ ਨੌ ਗੇਟ ਬਣਾਏ ਗਏ ਨੇ, ਜਿਹਦੇ ਵਿੱਚ ਤਿੰਨ ਤੋਂ ਪੰਜ ਗੇਟ ਜਿਹੜੇ ਹੈਗੇ ਨੇ, ਮਤਲਬ ਇੱਕ ਤੋਂ ਲੈ ਕੇ ਚਾਰ ਪੰਜ ਜਿਹੜੇ ਗੇਟ ਹੈਗੇ ਨੇ ਉਹ ਜ਼ਿਆਦਾ ਕਰੂਸ਼ੀਅਲ ਹੈਗੇ ਨੇ। ਬਾਕੀ ਜੇ ਕਿਸੇ ਨੂੰ ਨਾ ਵੀ ਪਾਸ ਮਿਲ ਸਕੇ, ਬਾਕੀ ਸਾਰੇ ਗੇਟਸ ਓਪਨ ਹੈਗੇ ਨੇ ਤੇ ਇਹ ਕਿਉਂਕਿ ਇਹ ਜਗ੍ਹਾ ਚੌੜੀ ਜ਼ਿਆਦਾ, ਇਸ ਕਰਕੇ ਬਹੁਤ ਨੇੜਿਓਂ ਸਾਰੇ ਲੋਕ ਹੀ ਦੇਖ ਸਕਦੇ ਨੇ। ਜਿਹੜੇ ਵੀਰ ਭੈਣਾਂ ਭਰਾਵਾਂ ਨੂੰ ਪਾਸ ਨਹੀਂ ਵੀ ਮਿਲਿਆ, ਉਹ ਬਿਲਕੁਲ ਬੇਫਿਕਰ ਹੋ ਜਾਣ, ਉਹਨਾਂ ਲਈ ਕਈ ਗੇਟ ਖੁੱਲ੍ਹੇ ਰਹਿਣਗੇ ਤੇ ਉਹ ਆ ਕੇ ਆਪਦਾ ਕਥਾ ਦਾ ਆਨੰਦ ਲੈ ਸਕਣਗੇ। ਪਾਸ ਦੀ ਚਿੰਤਾ ਨਾ ਕਰਨ ਤੇ ਜਿਹਨੂੰ ਪਾਸ ਨਹੀਂ ਮਿਲਿਆ ਉਹ ਵੀ ਲੈ ਸਕਦੇ ਨੇ ਤੇ ਈ ਪਾਸ ਵੀ ਆਪਾਂ ਜਿਵੇਂ ਲਾਸਟ ਟਾਈਮ ਇਸ਼ੂ ਕੀਤਾ ਸੀ, ਉਹ ਵੀ ਕੀਤਾ ਹੋਇਆ, ਘਰੇ ਬੈਠ ਕੇ ਬੰਦਾ ਈ ਪਾਸ ਜ਼ਰੂਰ ਲੈ ਸਕਦਾ।
ਵੱਖ-ਵੱਖ ਸਟੇਟਾਂ ਤੋਂ ਜਿਵੇਂ ਪਿਛਲੇ ਵਾਰ ਵੀ ਕਾਫੀ ਸ਼ਰਧਾਲੂ ਪਹੁੰਚੇ ਤੇ ਕਿਸ ਤਰ੍ਹਾਂ ਦਾ ਅ, ਕਿੰਨੇ ਕੁ ਉਮੀਦ ਆ ਸ਼ਰਧਾਲੂਆਂ ਦੀ ਪਹੁੰਚਣ ਦੀ ਜੀ?
ਦੇਖੋ, ਸੱਤ ਦਿਨਾਂ ਦੇ ਵਿੱਚ ਅਸੀਂ ਵੀਹ ਤੋਂ ਪੱਚੀ ਲੱਖ ਜਾਂ ਹੋ ਸਕਦਾ ਪੱਚੀ ਤੋਂ ਤੀਹ ਲੱਖ ਤੱਕ ਵੀ ਲੋਕ ਚਲੇ ਜਾਣ।
ਪੁਲਿਸ ਪ੍ਰਸ਼ਾਸਨ ਦਾ ਕੋਈ ਇੰਤਜ਼ਾਮ ਸਰ?
ਸਾਰੀ ਪਰਮਿਸ਼ਨਸ ਅਸੀਂ ਲੈ ਲ- ਲੈ ਚੁੱਕੇ ਹਾਂ। ਸਾਰੀ ਇਨਫੋਰਮੇਸ਼ਨ ਪੁਲਿਸ ਪ੍ਰਸ਼ਾਸਨ ਨੂੰ ਜਾਂ ਐਡਮਿਨਿਸਟ੍ਰੇਸ਼ਨ ਨੂੰ ਜਾਂ ਟ੍ਰੈਫਿਕ ਪੁਲਿਸ ਨੂੰ ਜਾਂ ਹੋਰ ਲੱਗਦੇ ਡਿਪਾਰਟਮੈਂਟਸ ਨੂੰ ਅਸੀਂ ਦੇ ਚੁੱਕੇ ਹਾਂ। ਸਾਰੀ ਇਨਫੋਰਮੇਸ਼ਨ ਉਹਨਾਂ ਕੋਲ ਅਪ ਟੂ ਡੇਟ ਹੈ ਔਰ ਸਾਨੂੰ ਬੜੀ ਖੁਸ਼ੀ ਨਾਲ ਕਹਿਣਾ ਪੈ ਰਿਹਾ ਵੀ ਸਾਰਾ ਪ੍ਰਸ਼ਾਸਨ ਬੜਾ ਸਾਥ ਦੇ ਰਿਹਾ, ਕਿਉਂਕਿ ਇਹ ਧਾਰਮਿਕ ਸਮਾਗਮ ਹੈ, ਬਹੁਤ ਵੱਡਾ ਸਮਾਗਮ ਹੈ ਤੇ ਪ੍ਰਸ਼ਾਸਨ ਵੀ ਬੜਾ ਖੁਸ਼ ਹੈ ਵੀ ਇਸ ਤਰ੍ਹਾਂ ਦੇ ਸਮਾਗਮ ਬਠਿੰਡਾ ਦੇ ਵਿੱਚ ਦੂਸਰੇ ਸਾਲ ਲਗਾਤਾਰ ਹੋ ਰਹੇ।
ਸਰ, ਪਾਰਕਿੰਗ ਦੀ ਸੁ- ਅ, ਸੁਵਿਧਾ ਜਿਹੜੀ ਦਿੱਤੀ ਜਾ ਰਹੀ ਹੈ, ਕਿਹੜੀ ਜਗ੍ਹਾ ਪਾਰਕਿੰਗ?
ਪਾਰਕਿੰਗ ਵਾਸਤੇ ਕੱਲ੍ਹ ਦਸ ਵਜੇ ਦੀ ਮੀਟਿੰਗ ਰੱਖੀ ਗਈ ਹੈ। ਉਹ ਸਾਰੀ ਸੁਵਿਧਾ ਕੱਲ੍ਹ ਇੱਕ ਵਾਰੀ ਦਸ ਵਜੇ ਟ੍ਰੈਫਿਕ ਦੀ, ਪਾਰਕਿੰਗ ਦੀ, ਸਾਰੇ ਉਹਦੀ ਮੀਟਿੰਗ ਹੈਗੀ ਹੈ। ਇਨੀਸ਼ੀਅਲੀ ਇੱਕ ਮੀਟਿੰਗ ਸਾਡੀ ਹੋ ਚੁੱਕੀ ਹੈ, ਬਟ ਉਹਦੀ ਫਾਈਨਲ ਕੱਲ੍ਹ ਹੋਣਾ। ਇਸ ਕਰਕੇ ਜੋ ਪਾਰਕਿੰਗ ਦੀ ਸੁਵਿਧਾ ਹੋਏਗੀ, ਉਹ ਪੁਲਿਸ ਪ੍ਰਸ਼ਾਸਨ ਤੇ ਸਾਡੇ ਵੱਲੋਂ ਕੱਲ੍ਹ ਨੂੰ ਲੇਟ ਈਵਨਿੰਗ ਤੱਕ ਅਸੀਂ ਲੋਕਾਂ ਨੂੰ ਦੱਸ
ਸਰ, ਕਥਾ ਦਾ ਟਾਈਮਿੰਗ
ਸਰ, ਕੋਈ ਮੈਡੀ
ਕਥਾ ਕਿੰਨੇ ਦਿਨ ਚੱਲਣੀ ਹੈ ਤੇ ਟਾਈਮਿੰਗ ਕੀ ਰਹੇਗਾ ਇਹਦੇ 'ਚ?
ਕੀ ਹੈ?
ਪਹਿਲੇ ਤਿੰਨ ਦਿਨ ਇੱਕ ਤੋਂ ਲੈ ਕੇ ਚਾਰ ਵਜੇ ਤੱਕ ਹੋਣੀ ਹੈ ਤੇ ਲਾਸਟ ਚਾਰ ਦਿਨ ਦੋ ਤੋਂ ਲੈ ਕੇ ਪੰਜ ਵਜੇ ਤੱਕ ਹੋਣੀ ਹੈ ਕਥਾ। ਤੇ ਇਹ ਆਸਥਾ ਚੈਨਲ ਤੇ ਆਨਲਾਈਨ ਜਿਵੇਂ ਲਾਸਟ ਟਾਈਮ ਚੱਲੀ ਸੀ ਚੱਲੇਗੀ। ਸਾਰੇ ਪ੍ਰੈਸ ਵੀਰਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਆਪਣੇ I cards ਬਣਵਾ ਲਓ ਤਾਂ ਕਿ ਕਿਸੇ ਨੂੰ ਅਸੁਵਿਧਾ ਨਾ ਹੋਵੇ।
ਸਰ, ਜਿਸ ਤਰ੍ਹਾਂ ਬਜ਼ੁਰਗ ਵੀ ਆਣਗੇ, ਹੋਰ ਵੀ ਲੋਕ ਆਣਗੇ, ਕੋਈ ਮੈਡੀਸਨ ਦੀ, ਕੋਈ ਐਂਬੂਲੈਂਸ ਦੀ ਸੁਵਿਧਾ ਵੀ ਰੱਖੀ ਗਈ ਹੈ?
ਜਿੰਨੇ ਬਜ਼ੁਰਗ ਨੂੰ ਦੇਖਦੇ ਹੋਏ ਇਸ ਵਾਰੀ ਅਸੀਂ ਦੋ ਐਂਬੂਲੈਂਸ ਪਰਮਾਨੈਂਟ ਖੜੀਆਂ ਕਰਾਂਗੇ ਚੌਵੀ ਘੰਟੇ ਸੱਤੋਂ ਦਿਨ, ਪਲੱਸ ਦਵਾਈਆਂ ਆਲਰੇਡੀ ਲਾ ਰਹੇ ਨੇ, ਲਾਸਟ ਟਾਈਮ ਵੀ ਲਾਏ ਸੀ ਬਾਬਾ ਜੀ ਨੇ, ਉਹ ਲਾ ਰਹੇ ਨੇ। ਤੀਸਰਾ, ਅਸੀਂ ਬਜ਼ੁਰਗਾਂ ਨੂੰ ਦੇਖਦੇ ਹੋਏ ਇਸ ਵਾਰੀ ਕਾਫੀ ਕੁਰਸੀ ਲਾ ਰਹੇ ਆ ਤਾਂ ਕਿ ਉਹਨਾਂ ਨੂੰ ਬੈਠਣ ਦੇ ਵਿੱਚ ਆਰਾਮ ਦੇ ਆ। ਇਹਨਾਂ ਦੇ ਮੁੱਖ ਮਹਿਮਾਨ ਤੇ ਜਿੰਨੇ ਵੀ ਚੀਫ ਗੈਸਟ ਹੁੰਦੇ ਆ, ਇਹ ਮੌਕੇ ਤੇ ਹੀ ਅਸੀਂ ਮਤਲਬ ਆਉਂਦੇ ਨੇ, ਬਟ ਪਿਛਲੀ ਤਰ੍ਹਾਂ ਕਾਫੀ ਜ਼ਿਆਦਾ ਕੈਬਨਿਟ ਮਿਨਿਸਟਰ ਜਾਂ ਹੋਰ ਵੀ ਵੀ ਆਈ ਪੀ ਲੋਕ ਆਉਣਗੇ। ਅਸੀਂ ਸਭ ਨੂੰ ਅਪਰੋਚ ਕਰ ਰਹੇ ਹਾਂ ਕਿਉਂਕਿ ਇਸ ਤਰ੍ਹਾਂ ਦੇ ਪ੍ਰੋਗਰਾਮ ਦੇ ਉੱਤੇ, ਬਹੁਤ ਵੱਡੇ ਸਮਾਗਮ ਦੇ ਉੱਤੇ ਬਹੁਤ ਪਹਿਲਾਂ ਦੱਸਣਾ ਬੜਾ ਮੁਸ਼ਕਿਲ ਹੁੰਦਾ, ਪਰ ਬਹੁਤ ਹੀ ਅੱਛੇ ਵੀ ਵੀ ਆਈ ਪੀਜ਼ ਆ ਕੇ ਇੱਥੇ ਉਹ ਵੀ ਆਨੰਦ ਕਥਾ ਦਾ ਆਨੰਦ ਲੈਣ।